ਇਹ ਦੌਰ ਵੀਡੀਓਗ੍ਰਾਫੀ ਦਾ ਹੈ। ਹਰ ਮਹੀਨੇ ਕਈ ਸਾਰੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਪਰ ਕੁਝ ਫਿਲਮਾਂ ਹੀ ਵੱਡੀ ਚਰਚਾ ਦਾ ਵਿਸ਼ਾ ਬਣਦੀਆਂ ਨੇ। ਤੇ ਹੁਣ ਇੱਕ ਫਿਲਮ ਆ ਰਹੀ ਹੈ, ਬੱਬੂ ਮਾਨ ਦੀ ਫਿਲਮ ਸੁੱਚਾ ਸੂਰਮਾ। ਬੱਬੂ ਮਾਨ ਦੀ ਏਕਮ ਫਿਲਮ ਆਈ ਸੀ ਦੋ ਹਜ਼ਾਰ ਦਸ ਦੇ ਵਿੱਚ, ਕਾਫੀ ਚਰਚਾ ਹੋਈ ਸੀ ਔਰ ਉਸ ਤੋਂ ਬਾਅਦ ਬੱਬੂ ਮਾਨ ਦੀ ਕੋਈ ਫਿਲਮ ਨਹੀਂ ਆਈ। ਪਿਛਲੇ ਕੁਝ ਸਾਲਾਂ ਤੋਂ ਤਾਂ ਬੱਬੂ ਮਾਨ ਅਦਾਕਾਰੀ ਤੇ ਗਾਇਕੀ ਦੇ ਵਿੱਚ ਇੱਕ ਤਰ੍ਹਾਂ ਨਾਲ ਗੈਰ ਹਾਜ਼ਰ ਵਾਂਗ ਰਿਹਾ, ਪਰ ਹੁਣ ਇੱਕਦਮ ਬੱਬੂ ਮਾਨ ਨਵੀਂ ਫਿਲਮ ਸੁੱਚਾ ਸੂਰਮਾ ਲੈ ਕੇ ਆ ਰਿਹਾ ਔਰ ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ। ਸਾਗਾ ਮਿਊਜ਼ਿਕ ਤੇ ਸੈਵਨ ਕਲਰਸ ਵੱਲੋਂ ਇਹ ਫਿਲਮ ਜਿਹੜੀ ਪੇਸ਼ ਕੀਤੀ ਜਾ ਰਹੀ ਹੈ ਔਰ ਫਿਲਮ ਦਾ ਟ੍ਰੇਲਰ ਵੇਖ ਕੇ ਇੰਜ ਜਾਪਦਾ ਹੈ ਕਿ ਬਹੁਤ ਸਾਰੀ ਮਿਹਨਤ ਫਿਲਮ ਦੇ ਵਿੱਚ ਕੀਤੀ ਗਈ ਹੈ। ਪਿਛਲੇ ਟਾਈਮ ਦੇ ਵਿੱਚ ਇੱਕ ਟ੍ਰੈਂਡ, ਇੱਕ ਰੁਝਾਨ ਸ਼ੁਰੂ ਹੋਇਆ ਕਲਾ ਨਾਲ ਫਿਲਮਾਂ ਬਣਾਉਣ ਦਾ। ਫਿਲਮਾਂ ਤੇ ਪੂਰੀ ਮਿਹਨਤ ਲਾ ਕੇ ਪਿਛਲੇ ਟਾਈਮ ਤੋਂ ਫਿਲਮਾਂ ਬਣਾਈਆਂ ਗਈਆਂ। ਉਹ ਕਹਾਣੀਆਂ ਜਿਹੜੀਆਂ ਪਹਿਲਾਂ ਫਿਲਮਾਂ ਦੇ ਰਾਹੀਂ ਪੇਸ਼ ਕੀਤੀਆਂ ਜਾ ਚੁੱਕੀਆਂ ਹੋਈਆਂ, ਉਹਨਾਂ ਨੂੰ ਦੁਬਾਰਾ ਨਵੇਂ ਤਰੀਕੇ ਨਾਲ ਪੇਸ਼ ਕਰਨ ਦਾ ਇੱਕ ਰੁਝਾਨ ਸ਼ੁਰੂ ਹੋਇਆ, ਜਿਹਦੇ 'ਚ ਕਈ ਸਾਰੀਆਂ ਮੋੜ ਸਮੇਤ ਫਿਲਮਾਂ ਦੁਬਾਰਾ ਪੇਸ਼ ਕੀਤੀਆਂ ਗਈਆਂ ਨੇ। ਤੇ ਹੁਣ ਸੁੱਚਾ ਸੂਰਮਾ, ਬੱਬੂ ਮਾਨ ਇਹਦੇ 'ਚ ਮੇਨ ਅਦਾਕਾਰ ਹੈ, ਅਮਿਤੋਜ ਮਾਨ ਇਹਦਾ ਨਿਰਦੇਸ਼ਨ ਕਰ ਰਹੇ ਨੇ ਤੇ ਫਿਲਮ ਨੂੰ ਨਵੇਂ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਹੈ। ਜਦੋਂ ਆਪਾਂ ਫਿਲਮ ਦਾ ਟ੍ਰੇਲਰ ਵੇਖਦੇ ਹਾਂ ਤਾਂ ਟ੍ਰੇਲਰ ਵੇਖ ਕੇ ਜਾਪਦਾ ਹੈ ਕਿ ਫਿਲਮ ਦੇ ਲਈ ਜਿਵੇਂ ਦੇ ਸੈੱਟ ਲਾਏ ਗਏ ਨੇ, ਪੁਰਾਤਨ ਸਮਾਂ ਉੱਨੀ ਸੌ ਸੋਲਾਂ ਦੇ ਕਰੀਬ ਦਾ ਸਮਾਂ ਸੁੱਚੇ ਦਾ ਦੱਸਿਆ ਜਾਂਦਾ ਹੈ ਤੇ ਉਹ ਸਮੇਂ ਨੂੰ ਪਰਦੇ ਦੇ ਉੱਪਰ ਉਲੀਕਣ ਦੇ ਲਈ ਪੂਰਾ ਯਤਨ ਕੀਤਾ ਹੈ। ਔਰ ਜਦੋਂ ਫਿਲਮ ਦੇ ਟ੍ਰੇਲਰ ਦੀਆਂ ਝਲਕਾਂ ਆਪਾਂ ਦੇਖਦੇ ਹਾਂ ਤਾਂ ਉਹ ਝਲਕਾਂ ਇੱਕ ਵਾਰ ਵਿਅਕਤੀ ਨੂੰ ਉਸ ਦੌਰ 'ਚ ਤਾਂ ਲੈ ਕੇ ਜਾਂਦੀਆਂ ਨੇ ਜਦੋਂ ਅੱਜ ਵਰਗਾ ਕੁਝ ਨਹੀਂ ਸੀ, ਪੁਰਾਣਾ ਦੌਰ ਸੀ, ਜਿਸ ਟਾਈਮ ਅਕੀਦੇ ਸੀ, ਸਮਾਜ ਦੇ ਰੂਲ ਅਸੂਲ ਵੀ ਅੱਜ ਨਾਲੋਂ ਕਾਫੀ ਜ਼ਿਆਦਾ ਵੱਖਰੇ ਸੀ, ਲੋਕਾਂ ਦਾ ਜੀਵਨ ਢੰਗ ਵੱਖਰਾ ਸੀ। ਸੁੱਚਾ ਸੂਰਮਾ ਇੱਕ ਅਜਿਹੀ ਕਹਾਣੀ ਹੈ ਜਿਹੜੀ ਜਿਹੜੀ ਕਹਾਣੀ ਦੇ ਵਿੱਚ ਅਣਖ, ਇੱਜ਼ਤ, ਗੈਰਤ ਦੇ ਨਾਲ ਨਾਲ ਰੋਮਾਂਸ ਵੀ ਹੈ ਔਰ ਫਿਲਮ ਦੇ ਵਿੱਚ ਉਹ ਸਾਰਾ ਕੁਝ ਪਰਦੇ ਤੇ ਉਤਾਰਨ ਦੀ ਅਮਿਤੋਜ ਮਾਨ ਹੋਰਾਂ ਨੇ ਕੋਸ਼ਿਸ਼ ਕੀਤੀ ਹੈ। ਹੁਣ ਇਹ ਫਿਲਮ ਵੀਹ ਸਤੰਬਰ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋ ਰਹੀ ਹੈ ਔਰ ਸਿਨੇਮਾ ਘਰਾਂ 'ਚ ਜਦ ਇਹ ਫਿਲਮ ਆਏਗੀ ਤਦ ਪਤਾ ਲੱਗੇਗਾ ਕਿ ਬੱਬੂ ਮਾਨ ਏਕਮ ਵਾਂਗ ਕਿੰਨਾ ਕੁ ਲੋਕਾਂ ਦੇ ਮਨਾਂ ਦੇ ਉੱਪਰ ਪ੍ਰਭਾਵ ਪਾ ਪਾਉਂਦੇ ਨੇ, ਕਿਉਂਕਿ ਏਕਮ ਫਿਲਮ ਦੇ ਕਈ ਸਾਰੇ ਡਾਇਲੋਗ ਬੱਬੂ ਮਾਨ ਦੇ ਲੋਕਾਂ ਨੂੰ ਕਾਫੀ ਟਾਈਮ ਯਾਦ ਰਹੇ ਸੀ, ਖਾਸ ਕਰ ਜਿਹੜੇ ਡਾਇਲੋਗ ਖੇਤੀ ਸੰਕਟ ਨਾਲ, ਕਿਸਾਨੀ ਸੰਕਟ ਨਾਲ ਜੁੜੇ ਸੀ, ਉਹਨਾਂ ਨੇ ਬਹੁਤ ਵੱਡਾ ਅਸਰ ਉਸ ਵਕਤ ਪਾਇਆ ਸੀ।
ਤੇ ਅੱਜ ਸੁੱਚਾ ਸੂਰਮਾ ਫਿਲਮ ਦੀ ਟ੍ਰੇਲਰ ਦੇ ਅੰਦਰ ਜੋ ਡਾਇਲੋਗ, ਜੋ ਗੱਲਬਾਤ ਸਾਹਮਣੇ ਆ ਰਹੀ ਹੈ, ਉਹਨੂੰ ਦੇਖ ਕੇ ਲੱਗਦਾ ਕਿ ਫਿਲਮ ਨੂੰ ਨਵੇਕਲੇ ਤੇ ਨਵੇਂ ਰੂਪ 'ਚ ਪੇਸ਼ ਕੀਤਾ ਗਿਆ। ਫਿਲਹਾਲ ਫਿਲਮ ਵੇਖਣ ਤੋਂ ਪਹਿਲਾਂ ਕੁਝ ਵੀ ਕਹਿਣਾ ਸੰਭਵ ਨਹੀਂ ਹੈ, ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਸਾਗਾ ਮਿਊਜ਼ਿਕ ਤੇ ਸੈਵਨ ਕਲਰਸ ਨੇ ਕੁਝ ਫਿਲਮਾਂ ਪੇਸ਼ ਕੀਤੀਆਂ ਜਿਨ੍ਹਾਂ ਨੇ ਕਾਫੀ ਚਰਚਾ ਬਟੋਰੀ ਸੀ, ਚਾਹੇ ਉਹ ਚੇਤਾ ਸਿੰਘ ਹੋਵੇ ਜਾਂ ਕਾਫੀ ਸਾਰੀਆਂ ਹੋਰ, ਉਹਨਾਂ ਨੂੰ ਇੱਕ ਵੱਖਰੇ ਰੂਪ 'ਚ ਪੇਸ਼ ਕੀਤਾ ਗਿਆ ਸੀ। ਇਸੇ ਤਰ੍ਹਾਂ ਦਾ ਯਤਨ ਇਸ ਫਿਲਮ ਬਾਰੇ ਵੀ ਕੀਤਾ ਗਿਆ ਜਾਪਦਾ ਹੈ ਤੇ ਵੀਹ ਸਤੰਬਰ ਨੂੰ ਪਤਾ ਲੱਗੇਗਾ ਕਿ ਫਿਲਮ ਕੀ ਪੇਸ਼ ਕਰ ਰਹੀ ਹੈ ਤੇ ਕਿੱਦਾਂ ਪੇਸ਼ ਕਰ ਰਹੀ ਹੈ। ਸੁੱਚਾ ਸੂਰਮਾ ਪਹਿਲਾਂ ਵੀ ਇੱਕ ਵਾਰੀ ਫਿਲਮ ਬਣਾਈ ਗਈ, ਕਾਫੀ ਮਕਬੂਲ ਰਹੀ ਸੀ ਤੇ ਬੱਬੂ ਮਾਨ ਇਸ ਫਿਲਮ ਦੇ ਵਿੱਚ ਬੜੀ ਦੇਸੀ ਤਰੀਕੇ ਨਾਲ ਅਦਾਕਾਰੀ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜਿਹੜੀ ਕਹਾਣੀ ਹੈ ਪੁਰਾਤਨ ਪਿੰਡਾਂ ਦੀ ਹੈ, ਪੁਰਾਤਨ ਲੋਕਾਂ ਦੀ ਹੈ। ਅੱਜ ਤੋਂ ਕਰੀਬ ਸੌ ਸਾਲ ਤੋਂ ਵੀ ਵੱਧ ਟਾਈਮ ਪਹਿਲਾਂ ਦੀ ਇਹ ਕਹਾਣੀ ਹੈ। ਫਿਲਮ ਵੇਖਣ ਤੋਂ ਬਾਅਦ ਹੀ ਲੋਕਾਂ ਨੂੰ ਪਤਾ ਲੱਗੇਗਾ ਕਿ ਉਹ ਕਹਾਣੀ 'ਚ ਅਸਲ 'ਚ ਹੈ ਕੀ ਸੀ, ਕਿਉਂ ਦੁਬਾਰਾ ਉਸੇ ਕਹਾਣੀ ਦੇ ਉੱਪਰ ਫਿਲਮ ਬਣਾਉਣੀ ਪਈ। ਜਦੋਂ ਪਿਛਲੇ ਟਾਈਮ 'ਚ ਮੌੜ ਫਿਲਮ ਆਈ ਹੈ, ਜਿਹਦੇ ਵਿੱਚ ਮੌੜ ਜਿਉਣਾ ਮੌੜ ਨੂੰ ਇੱਕ ਨਵੇਂ ਤਰੀਕੇ ਨਾਲ ਪੇਸ਼ ਕੀਤਾ ਗਿਆ। ਭਾਵੇਂ ਜੱਟ ਜਿਉਣਾ ਮੌੜ ਫਿਲਮ ਪਹਿਲਾਂ ਗੁੱਗੂ ਗਿੱਲ ਹੋਰਾਂ ਨੇ ਬਣਾਈ ਹੋਈ ਸੀ, ਪਰ ਜਦੋਂ ਐਮੀ ਵਿਰਕ ਹੋਰਾਂ ਨੂੰ ਮੌੜ ਦੇ ਰੂਪ 'ਚ ਪੇਸ਼ ਕੀਤਾ ਗਿਆ ਤਾਂ ਇਹ ਉਸ ਫਿਲਮ ਨੇ ਵੀ ਨਵੇਕਲੇ ਅੰਦਾਜ਼ ਦੇ ਵਿੱਚ ਇੱਕ ਵੱਡੀ ਚਰਚਾ ਬਟੋਰੀ ਸੀ। ਤੇ ਹੁਣ ਸੁੱਚਾ ਸੂਰਮਾ ਆ ਰਹੀ ਹੈ, ਸਾਰਿਆਂ ਨੂੰ ਇੰਤਜ਼ਾਰ ਹੈ, ਵੇਖਾਂਗੇ ਤੇ ਫਿਰ ਵੇਖਣ ਤੋਂ ਬਾਅਦ ਇਸ ਫਿਲਮ ਦੀ ਸਮੀਖਿਆ ਕਰਾਂਗੇ ਕਿ ਫਿਲਮ ਦੇ ਵਿੱਚ ਕੀ ਦਿਖਾਇਆ ਗਿਆ, ਕੀ ਪਾਇਆ ਗਿਆ। ਤੁਸੀਂ ਵੀ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।